ਵੱਖ-ਵੱਖ ਡੇਟਸ ਤੇ ਜਾਂਦੀ ਰਹੀ ਹੈ, ਉਹ ਰਾਤਾਂ ਕੱਟਦੀ ਰਹੀ ਹੈ ਹੋਟਲਾਂ ਦੇ ਵਿੱਚ ਇੱਥੇ ਵੀ। Rupinder Kaur 2021 ਤੋਂ 2023 ਤੱਕ ਡੇਟਿੰਗ ਸਾਈਟਸ ਦੇ ਉੱਤੇ, ਜਿਵੇਂ ਕਿ Tinder, Bumble, Facebook dating, Canada ਦੇ ਵਿੱਚ ਬਹੁਤ ਸਾਰੀਆਂ ਡੇਟਿੰਗ ਐਪਸ ਨੇ, ਜਿਹੜੇ ਮੁੰਡੇ ਲੱਭਦੀਆਂ ਰਹਿੰਦੀਆਂ ਨੇ, ਕੋਈ ਮਿਲ ਜੇ ਮੁੰਡਾ ਘੁੰਮਣ ਫਿਰਾਉਣ ਦੇ ਲਈ ਮਿਲ ਜੇ ਕੋਈ, ਜਾਂ ਕੋਈ ਐਸ਼ ਕਰਾਉਣ ਲਈ ਜਾਂ ਸ਼ਾਪਿੰਗ ਕਰਾਉਣ ਲਈ ਜਾਂ। ਹਾਂਜੀ ਦੋਸਤੋ, ਅੱਜ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ Rupinder Kaur ਦੇ ਕੇਸ ਬਾਰੇ। GurwinderSingh ਜਿਹੜਾ ਮਰਹੂਮ ਆਪਾਂ ਕਹਿ ਸਕਦੇ ਹਾਂ ਮੁੰਡਾ ਜਿਹਦਾ ਕਤਲ ਕਰ ਦਿੱਤਾ ਗਿਆ Rupinder Kaur ਵੱਲੋਂ, ਬਹੁਤ ਹੀ ਮੰਦਭਾਗੀ ਘਟਨਾ ਸੀਗੀ। ਆਪਾਂ ਇਸ ਵੀਡੀਓ ਦੇ ਵਿੱਚ ਜਿਹੜੇ ਲੋਕਾਂ ਨੇ ਕਮੈਂਟ ਕੀਤੇ ਆਪਣੇ ਪਿਛਲੀ ਵੀਡੀਓਜ਼ ਦੇ ਉੱਤੇ ਵੀ Rupinder Kaur ਕੈਨੇਡਾ 'ਚ ਕੀ ਕਰਦੀ ਰਹੀ ਹੈ, Rupinder Kaur ਦਾ ਜਿਹੜਾ ਕਰੈਕਟਰ ਹੈ ਉਹ ਕੈਨੇਡਾ ਦੇ ਵਿੱਚ ਕਿਸ ਤਰ੍ਹਾਂ ਰਿਹਾ ਹੈ 2019 ਤੋਂ ਲੈ ਕੇ 2023 ਤੱਕ, ਯਾਨੀ ਕਿ 4 4.5 ਸਾਲ Rupinder Kaur ਕੈਨੇਡਾ ਦੇ ਵਿੱਚ ਰਹਿੰਦੀ ਰਹੀ ਹੈ। ਅਤੇ ਇਹਦੇ ਬਾਰੇ ਲੋਕਾਂ ਨੂੰ ਜ਼ਿਆਦਾ ਕੁਛ ਨਹੀਂ ਪਤਾ ਵੀ ਕੈਨੇਡਾ 'ਚ Rupinder Kaur ਕਰਦੀ ਕੀ ਰਹੀ ਹੈ, ਉਹਦਾ ਇੱਥੇ ਦਾ ਕਰੈਕਟਰ ਕੀ ਸੀਗਾ। ਜਿਹੜੀਆਂ ਆਪਾਂ ਨੇ ਪਿਛਲੀਆਂ ਵੀਡੀਓ ਪਾਈਆਂ ਨੇ, ਇੱਕ ਵੀਡੀਓ ਆਪਾਂ ਨੇ ਵੀ ਪਾਈ ਸੀਗੀ ਵੀ ਕਿਹੜੀਆਂ ਉਹ ਪੰਜ ਗਲਤੀਆਂ ਨੇ ਜਿਹੜੀਆਂ Rupinder Kaur ਦੇ ਬਾਰੇ GurwinderSingh ਮੁੰਡਾ, ਉਹਨੂੰ ਪੁੱਛ ਪੜਤਾਲ ਕਰਨੀ ਚਾਹੀਦੀ ਸੀਗੀ, ਉਹਨੂੰ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਸੀ ਜਦੋਂ ਉਹਨੇ Rupinder Kaur ਨਾਲ ਵਿਆਹ ਕਰਾਇਆ, ਉਹ ਗੱਲਾਂ ਦਾ ਉਹਨੇ ਧਿਆਨ ਨਹੀਂ ਰੱਖਿਆ। ਅਨਫੋਰਚੂਨੇਟ GurwinderSingh ਬੇਕਸੂਰ ਸੀਗਾ ਅਤੇ ਉਹ ਉਹਨਾਂ ਦੇ ਹੱਥੋਂ ਮਾਰਿਆ ਗਿਆ। ਉਹਦਾ ਆਸ਼ਿਕ ਹਰਕਮਲਪ੍ਰੀਤ, ਜਿਹੜਾ ਕਿ ਪਹਿਲਾਂ ਉਹ ਵੀ ਕਹਿੰਦੇ ਕੈਨੇਡਾ ਰਹਿ ਕੇ ਗਿਆ, ਹੋ ਸਕਦਾ ਹਰਕਮਲਪ੍ਰੀਤ ਜਿਹੜਾ Rupinder Kaur ਦੇ ਟੱਚ ਦੇ ਵਿੱਚ ਹੋਵੇ, ਕੈਨੇਡਾ ਦੇ ਵਿੱਚ ਵੀ ਉਹਦੇ ਨਾਲ ਰਹਿੰਦੀ ਰਹੀ ਹੋਵੇ। ਪਰ ਤੁਹਾਨੂੰ ਇੱਕ ਸ਼ੌਕਿੰਗ ਰਿਐਲਿਟੀ ਜਿਹੜਾ ਇੱਕ ਕਮੈਂਟ ਇੱਕ ਬੰਦੇ ਨੇ ਕਰਿਆ ਕੈਨੇਡਾ ਤੋਂ, ਇਸ ਗੱਲ ਸੱਚ ਹੋ ਸਕਦੀ ਹੈ, ਕਿਉਂਕਿ ਉਹਨਾਂ ਨੇ ਕਮੈਂਟ ਕਰਿਆ ਕਿ Rupinder Kaur 2021 ਤੋਂ 2023 ਤੱਕ ਡੇਟਿੰਗ ਸਾਈਟਸ ਦੇ ਉੱਤੇ, ਜਿਵੇਂ ਕਿ Tinder, Bumble, Facebook dating, Canada ਦੇ ਵਿੱਚ ਬਹੁਤ ਸਾਰੀਆਂ ਡੇਟਿੰਗ ਐਪਸ ਨੇ ਜਿਨ੍ਹਾਂ ਦੇ ਉੱਤੇ ਕੁੜੀਆਂ ਜਿਹੜੇ ਮੁੰਡੇ ਲੱਭਦੀਆਂ ਰਹਿੰਦੀਆਂ ਨੇ, ਕੋਈ ਮਿਲ ਜੇ ਮੁੰਡਾ ਘੁੰਮਣ ਫਿਰਾਉਣ ਦੇ ਲਈ ਮਿਲ ਜੇ ਕੋਈ, ਜਾਂ ਕੋਈ ਐਸ਼ ਕਰਾਉਣ ਲਈ ਜਾਂ ਸ਼ਾਪਿੰਗ ਕਰਾਉਣ ਲਈ, ਜਾਂ ਉਹਨਾਂ ਦੀਆਂ ਜਿਹੜੀਆਂ ਲੋੜਾਂ ਨੇ ਉਹ ਹੱਦ ਤੋਂ ਜ਼ਿਆਦਾ ਵੱਧ ਚੁੱਕੀਆਂ ਨੇ। ਉਹ ਜਿੰਨੇ ਕੁ ਕਮਾਉਂਦੀਆਂ ਨੇ $2000, 2500, ਉਹਦੇ ਨਾਲ ਪੂਰੀਆਂ ਨਹੀਂ ਹੁੰਦੀਆਂ, ਤਾਂ ਕਰਕੇ ਉਹਨਾਂ ਨੂੰ ਡੇਟਿੰਗ ਸਾਈਟ ਦੇ ਉੱਤੇ ਜਾ ਕੇ ਆਪਣਾ ਅਕਾਊਂਟ ਬਣਾ ਕੇ ਮੁੰਡੇ ਲੱਭਣ ਦੀ ਜ਼ਰੂਰਤ ਪੈਂਦੀ ਆ। ਇੱਕ ਆਪਣੇ ਵਿਊਅਰ ਦੇਖਣ ਵਾਲੇ ਭਰਾ ਨੇ ਕਮੈਂਟ ਕੀਤਾ ਵੀ Rupinder Kaur ਜਿਹੜੀ ਬਹੁਤ ਐਕਟਿਵ ਰਹੀ ਹੈ 2021 ਤੋਂ 2023 ਤੱਕ ਡੇਟਿੰਗ ਸਾਈਟ 'ਤੇ, ਇਹਦਾ ਮਤਲਬ ਇਹ ਹੈ ਕਿ ਉਹ ਇੱਥੇ ਵੀ ਵੱਖ-ਵੱਖ ਲੋਕਾਂ ਮੁੰਡਿਆਂ ਨਾਲ ਵੱਖ-ਵੱਖ ਡੇਟਸ 'ਤੇ ਜਾਂਦੀ ਰਹੀ ਹੈ, ਉਹ ਰਾਤਾਂ ਕੱਟਦੀ ਰਹੀ ਹੈ ਹੋਟਲਾਂ ਦੇ ਵਿੱਚ ਇੱਥੇ ਵੀ।
ਜਿਵੇਂ ਕਿ Rupinder Kaur ਦਾ ਜਿਹੜਾ ਹੁਣ ਕੇਸ ਚੱਲ ਰਿਹਾ ਹੈ, ਤਾਂ ਜਿਹੜਾ GurwinderSingh ਦਾ ਵਕੀਲ ਹੈ, ਉਹਨਾਂ ਦੇ ਪਰਿਵਾਰ ਦਾ ਜਿਹੜਾ ਵਕੀਲ ਹੈ, ਉਹ ਕਹਿ ਰਿਹਾ ਕਿ Rupinder Kaur ਉੱਥੇ ਇੰਡੀਆ 'ਚ ਵੀ ਬਠਿੰਡੇ ਕਿਸੇ ਹੋਟਲ ਦੇ ਵਿੱਚ harkanwalpreet Singh ਜਿਹੜਾ ਮੁੰਡਾ ਹੈ ਬੱਲੂਆਣੇ ਪਿੰਡ ਦਾ, ਬਠਿੰਡੇ ਜ਼ਿਲ੍ਹੇ ਦਾ, ਉਹਦੇ ਨਾਲ ਰਾਤਾਂ ਕੱਟਦੀ ਰਹੀ ਹੈ। ਵਕੀਲ ਤਾਂ ਇੱਥੋਂ ਤੱਕ ਕਹਿ ਰਿਹਾ ਹੈ ਕਿ ਜਿਹੜੀ Rupinder Kaur ਹੈ ਉਹ ਬੱਲੂਆਣੇ ਮੁੰਡੇ ਦੇ ਘਰੇ ਵੀ ਜਾਂਦੀ ਰਹੀ ਹੈ ਹਰਕਮਲਪ੍ਰੀਤ ਦੇ, ਅਤੇ ਹਰਕਮਲਪ੍ਰੀਤ ਦੇ ਘਰ ਦੇ ਉਹਦੇ ਜਿਹੜੇ ਇਹਦੇ ਬਾਰੇ ਹੁਣ ਕਿਉਂ ਨਹੀਂ ਉਹਨਾਂ ਨੇ ਕੁਛ ਬੋਲਿਆ, ਅਤੇ ਇਹਦਾ ਉਹੀ ਦੱਸ ਸਕਦੇ ਆ ਵੀ ਉਹਨਾਂ ਤੋਂ ਵੀ ਪੁੱਛ ਪੜਤਾਲ ਕਰਨ ਵਾਲੀ ਹੈ। ਬੱਲੂਆਣੇ ਪਿੰਡ ਦੇ ਵਿੱਚ ਜੇ ਕੋਈ ਆਸੇ-ਪਾਸੇ ਦਾ ਬੰਦਾ ਹੈਗਾ ਜਾਂ ਕਮੈਂਟ ਕਰਦਾ ਜਾਂ ਦੇਖ ਰਿਹਾ ਤਾਂ ਜ਼ਰੂਰ ਸਾਨੂੰ ਦੱਸੇ ਵੀ ਬੱਲੂਆਣੇ ਪਿੰਡ ਦੇ ਵਿੱਚ ਕੀ ਗੱਲ ਚੱਲ ਰਹੀ ਹੈ। ਕੀ ਇਹ Rupinder Kaur ਕੁੜੀ ਉੱਥੇ ਵੀ ਜਿਹੜੇ ਬੱਲੂਆਣੇ ਪਿੰਡ ਦੇ ਵਿੱਚ ਇਹ ਮੁੰਡੇ ਦੇ ਘਰੇ ਜਾਂਦੀ ਰਹੀ ਹੈ ਰਾਤ ਬਰਾਤੇ ਚੋਰੀ ਛਿਪੇ, ਜਿਹੜਾ ਇਸ਼ਕ ਇਹਨਾਂ ਦਾ ਚੱਲਦਾ ਰਿਹਾ, ਹੋ ਸਕਦਾ ਪੋਸੀਬਿਲਿਟੀ ਹੈਗੀ ਹੈ। ਪਰ ਬਠਿੰਡੇ ਦੇ ਹੋਟਲਾਂ ਦੇ ਵਿੱਚ ਉਹਦਾ ਵਕੀਲ ਕਹਿ ਰਿਹਾ GurwinderSingh ਹੋਰਾਂ ਦਾ ਕਿ ਉਹਨਾਂ ਨੂੰ ਖਾਸ ਜਿਹੜੇ ਪ੍ਰੂਫ ਮਿਲੇ ਨੇ ਕਿ ਉਹ ਬਠਿੰਡੇ ਦੇ ਹੋਟਲਾਂ ਦੇ ਵਿੱਚ ਜਾਂਦੀ ਰਹੀ ਹੈ, ਮਿਲਦੀ ਰਹੀ ਹੈ। ਤਾਂ ਕੈਨੇਡਾ ਦੇ ਵਿੱਚ ਵੀ 2021 ਤੋਂ 23 ਤੱਕ Rupinder Kaur ਨੇ ਜਿਹੜੀ ਪੂਰੀ ਐਸ਼ ਪ੍ਰਸਤੀ, ਜਿਹੜੇ ਰੰਗ ਰਲੀਆਂ ਮਨਾਈਆਂ ਨੇ ਡੇਟਿੰਗ ਸਾਈਟਾਂ ਦੇ ਉੱਤੇ, ਬੰਬਲ, ਟਿੰਡਰ, ਜਿਹੜੇ ਹੋਰ ਵੀ ਡੇਟਿੰਗ ਸਾਈਟਾਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਅਕਾਊਂਟ ਬਣਾ ਕੇ ਵੱਖ-ਵੱਖ ਮੁੰਡਿਆਂ ਨਾਲ ਡੇਟ ਕੀਤਾ ਇਹਨੇ। ਅਤੇ ਇੱਕ ਜਿਹੜੀ ਹੋਰ ਗੱਲ ਹੈ ਇੰਟਰਸਟਿੰਗ ਵੀ ਪੰਜਾਬੀ ਕੁੜੀਆਂ ਦੇ ਵਿੱਚ ਇਹ ਰੁਝਾਨ ਬਹੁਤ ਵੱਧਦਾ ਜਾ ਰਿਹਾ ਡੇਟਿੰਗ ਵਾਲਾ, ਚਾਹੇ ਕੋਈ ਮੈਰਿਡ ਕੁੜੀ ਹੋਵੇ, ਚਾਹੇ ਕੋਈ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿੰਦੀ ਹੋਵੇ ਇੱਕ ਬੰਦੇ ਨਾਲ, ਜਿਹੜਾ ਕੁਛ ਗਲਤ ਨਹੀਂ ਹੈਗਾ ਜੇ ਇੱਕ ਬੰਦੇ ਨਾਲ ਰਹਿੰਦੀ ਆ ਲਿਵ ਇਨ 'ਚ, ਤਾਂ ਉਹ ਕੁੜੀਆਂ ਵੀ ਇੱਕ ਟਾਈਮ ਦੇ ਉੱਤੇ ਨਾਲ ਰਹਿੰਦੀਆਂ ਹੋਈਆਂ ਵੀ, ਚਾਹੇ ਵਿਆਹੀਆਂ ਨੇ ਚਾਹੇ ਲਿਵ ਇਨ ਰਿਲੇਸ਼ਨਸ਼ਿਪ ਵਾਲੀਆਂ ਨੇ, ਉਹ ਵੀ ਡੇਟਿੰਗ ਸਾਈਟ ਦੇ ਉੱਤੇ ਬੰਦੇ ਲੱਭਦੀਆਂ ਰਹਿੰਦੀਆਂ ਨੇ ਵੀ ਕੋਈ ਹੋਰ ਵਧੀਆ ਆਪਸ਼ਨ ਮਿਲ ਜੇ, ਜਦ ਕਿ ਉਹਨਾਂ ਨੂੰ ਬਹੁਤ ਸਾਰੇ ਲਾਈਕ ਆਉਂਦੇ ਨੇ। ਇੱਕ ਇੱਕ ਦਿਨ ਦੇ ਵਿੱਚ ਡੇਟਿੰਗ ਸਾਈਟ ਦੇ ਉੱਤੇ ਇੱਕ ਕੁੜੀ ਨੂੰ 100 ਤੋਂ 200 ਤੋਂ 500 ਲਾਈਕ ਵੀ ਆ ਜਾਂਦੇ ਨੇ। ਤਾਂ ਉਹ ਸੋਚਦੀਆਂ ਨੇ ਸਾਡੇ ਕੋਲ ਤਾਂ ਆਪਸ਼ਨ ਹੀ ਬਹੁਤ ਨੇ। ਪਰ ਉਹ ਆਪਸ਼ਨ ਕਾਹਦੇ ਵਾਸਤੇ ਹੁੰਦੇ ਨੇ, ਕਿਉਂ ਹੁੰਦੇ ਨੇ? ਉਹ ਆਪਸ਼ਨ ਸਾਰੀ ਲਾਈਫ ਭਰ ਲਈ ਲਾਈਫ ਪਾਰਟਨਰ ਦੇ ਨਹੀਂ ਹੁੰਦੇ, ਉਹ ਸਿਰਫ ਹੋਟਲ ਤੱਕ ਜਾ ਕੇ ਰਾਤ ਗੁਜ਼ਾਰਨ ਤੱਕ ਵਾਲੇ ਆਪਸ਼ਨ ਹੁੰਦੇ ਨੇ। ਕੁੜੀਆਂ ਨੂੰ ਵੀ ਸਮਝਣਾ ਚਾਹੀਦਾ ਕਿ ਉਹ ਇਹ ਆਪਸ਼ਨਾਂ ਤੋਂ ਜਿਹੜਾ ਕਿਨਾਰਾ ਕਰਨ, ਰੀਅਲ ਚੈੱਕ ਕਰਨ ਵੀ ਬੰਦਾ ਰੀਅਲ ਕਿਹੜਾ, ਜਿਹਦੇ ਨਾਲ ਤੂੰ ਰਹਿ ਰਹੀ ਹੈ ਉਹ ਰੀਅਲ ਹੈ, ਤੂੰ ਉਹਨੂੰ ਛੱਡ ਕੇ ਔਨਲਾਈਨ ਡੇਟਿੰਗ ਵਾਲੀਆਂ ਆਪਸ਼ਨਾਂ ਕੁੜੀਆਂ ਦੇਖ ਰਹੀਆਂ ਨੇ। ਇਹ ਬਹੁਤ ਮੰਦਭਾਗੀ ਜਿਹੜਾ ਪ੍ਰਚਲਨ ਹੈਗਾ ਕੈਨੇਡਾ ਦੇ ਵਿੱਚ ਚੱਲ ਰਿਹਾ। ਡੇਟਿੰਗ ਸਾਈਟਾਂ ਦੇ ਉੱਤੇ ਕੁੜੀਆਂ ਗੋਰਿਆਂ ਨੂੰ ਵੀ, ਕਾਲਿਆਂ ਨੂੰ ਵੀ, ਜਿਹੜਾ ਮਨਪਸੰਦ ਉਹਨਾਂ ਨੂੰ ਜਿਹੜਾ ਉਹਨਾਂ ਦੀ ਜਿਹੜੀ ਇੰਟੀਮੇਸੀ ਭੁੱਖ ਪੂਰੀ ਕਰਦਾ, ਉਹਦੇ ਨਾਲ ਉਹ ਡੇਟ 'ਤੇ ਜਾ ਰਹੀਆਂ ਨੇ। ਗੋਰਿਆਂ ਕਾਲਿਆਂ ਨੂੰ ਵੀ ਡੇਟ ਕਰ ਰਹੀਆਂ ਨੇ, ਪੱਬਾਂ ਕਲੱਬਾਂ ਦੇ ਵਿੱਚ ਦਾਰੂ ਪੀ ਪੀ ਕੇ ਡਿੱਗ ਰਹੀਆਂ ਨੇ। ਇਹ ਜਿਹੜੀ ਹਾਰਸ਼ ਰਿਐਲਿਟੀ ਹੈ ਕੈਨੇਡਾ ਦੀ।
ਅਤੇ ਇਹ ਆਪਾਂ ਗੱਲ ਕਰਨੀ ਸੀ ਵੀ ਇੱਕ ਆਪਣੇ ਭਾਈ ਨੇ ਕਮੈਂਟ ਕੀਤਾ ਕਿ ਉਹ 2021 ਤੋਂ 23 ਤੱਕ ਕੈਨੇਡਾ 'ਚ ਡੇਟਿੰਗ ਸਾਈਟਾਂ ਦੇ ਉੱਤੇ ਟਿੰਡਰ, ਬੰਬਲ, ਹੋਰ ਵੀ ਜਿੰਨੀਆਂ ਸਾਈਟਾਂ ਨੇ ਉਹ 'ਤੇ ਐਕਟਿਵ ਰਹੀ ਹੈ। ਇਹਦੀ ਪੋਸੀਬਿਲਿਟੀ ਜਿਹੜੀ 100% ਹੋ ਸਕਦੀ ਹੈ, 101% ਹੋ ਸਕਦੀ ਹੈ। ਇਹ ਮੈਂ ਕਨਫਰਮ ਕਰ ਸਕਦਾ ਕਿਉਂਕਿ ਮੈਂ ਕੈਨੇਡਾ 'ਚ 7 ਸਾਲ ਤੋਂ ਰਹਿਣਾ ਅਤੇ ਇੱਥੋਂ ਦੇ ਟਰੈਂਡ ਮੈਂ ਜਾਣਦਾ ਵੀ ਕੀ ਸਿਸਟਮ ਚੱਲ ਰਿਹਾ ਇੱਥੇ। ਤਾਂ ਦੂਜੇ ਨੰਬਰ 'ਤੇ ਆਪਾਂ ਗੱਲ ਕਰਨੀ ਹੈ, ਇੱਕ ਹੋਰ ਕਮੈਂਟ ਆਪਾਂ ਨੂੰ ਆਇਆ ਸੀਗਾ ਪਿਛਲੀਆਂ ਵੀਡੀਓਜ਼ ਆਪਾਂ ਜੋ ਪਾਈਆਂ ਨੇ, ਉਹ ਆਇਆ ਸੀ, ਕਹਿੰਦੇ ਵੀ ਕੈਨੇਡਾ ਨੇ ਕਹਿੰਦੇ ਵੀ ਜਿਹੜਾ ਬੇੜਾ ਗਰਕ ਕਰਤਾ Punjab ਦੀ ਜਨਰੇਸ਼ਨ ਦਾ। ਪਹਿਲਾਂ ਜਿਹੜੇ ਆਪਣੇ ਪੜ੍ਹ ਲਿਖ ਕੇ IAS, IPS ਜਾਂ ਫਿਰ ਫੌਜ ਦੇ ਵਿੱਚ ਭਰਤੀ ਹੁੰਦੇ ਸੀ ਜਵਾਨ ਆਪਣੇ ਮੁੰਡੇ ਕੁੜੀਆਂ, ਜਾਂ ਕੁੜੀਆਂ ਵੀ ਨੌਕਰੀ 'ਤੇ ਲੱਗਦੀਆਂ ਸੀਗੀਆਂ, ਪੜ੍ਹਦੀਆਂ ਸੀ ਵਧੀਆ। ਇਹ ਗੱਲ ਦੇ ਵਿੱਚ ਰਿਐਲਿਟੀ ਹੈਗੀ ਹੈ, ਇਹ ਵਧੀਆ ਗੱਲ ਬੰਦੇ ਨੇ ਕਹੀ ਹੈ। ਕੈਨੇਡਾ ਨੂੰ ਦੇਖੋ, 12ਵੀਂ ਪਾਸ ਕਰਕੇ ਲੋਕ ਜ਼ਿਆਦਾਤਰ ਆਏ ਨੇ, 90% ਵੱਧ ਪੜ੍ਹ ਲਿਖੇ ਕੇ ਘੱਟ ਆਏ ਨੇ ਲੋਕ। ਤਾਂ 12ਵੀਂ ਪਾਸ ਵਾਲੇ ਇੱਥੇ ਡਿਪਲੋਮਾ ਕਰਕੇ ਉਹ ਲੇਬਰ ਜੋਗੇ ਰਹਿ ਗਏ, ਉਹ ਲੇਬਰ ਜੋਬਸ ਤੱਕ ਹੀ ਸੀਮਿਤ ਰਹਿ ਗਏ। ਉਹਨਾਂ ਦਾ ਜਿਹੜਾ ਬ੍ਰੇਨ ਦਾ ਫੰਕਸ਼ਨ ਹੈ, ਕੋਗਨੇਟਿਵ ਅਬਿਲਿਟੀ ਹੈ ਉਹਨਾਂ ਦੀ, ਉਹ ਇੰਨੀ ਇੰਪਰੂਵ ਨਹੀਂ ਹੋਈ, ਉਹ ਇੰਨੀ ਕਾਬਲ ਨਹੀਂ ਬਣੀ। ਉਹ ਸਿਰਫ ਉਹ ਮਤਲਬ ਇੱਕ ਸਿਸਟਮ ਦਾ ਹਿੱਸਾ ਬਣ ਕੇ ਰਹਿ ਗਏ, ਜਿਹੜੀ ਕਿ ਉਹਨਾਂ ਨੂੰ ਮਸ਼ੀਨਾਂ ਵਾਂਗ ਸਿਸਟਮ ਯੂਜ਼ ਕਰ ਰਿਹਾ। ਜਿਹੜੀ ਕੈਪੀਟਲਿਸਟ ਸੁਸਾਇਟੀ ਹੈ, ਮਟੀਰੀਅਲਿਜ਼ਮ ਵਾਲੀ ਸੁਸਾਇਟੀ ਹੈ, ਉਹਨਾਂ ਨੂੰ ਸਿਰਫ ਯੂਜ਼ ਕਰ ਰਹੀ ਹੈ। ਯੂਜ਼ ਐਂਡ ਥਰੋ ਵਾਲਾ ਕੰਮ ਹੈ ਵੀ ਉਹਨਾਂ ਨੂੰ ਯੂਜ਼ ਕਰੋ ਅਤੇ ਥਰੋ ਕਰੋ। ਇਹ ਜਿਹੜਾ ਸਿਸਟਮ ਚੱਲ ਰਿਹਾ ਬਹੁਤ, ਜਿਹੜਾ ਕਮੈਂਟ ਕੀਤਾ ਆਪਣੇ ਭਾਈ ਨੇ, ਅਤੇ ਇਹ ਬਹੁਤ ਜਾਇਜ਼ ਕਮੈਂਟ ਹੈ ਵੀ ਹਾਂ, ਕੈਨੇਡਾ ਨੇ ਕਾਫੀ ਹੱਦ ਤੱਕ ਜਿਹੜੀ ਬੌਧਿਕ ਕੰਗਾਲੀ ਲਿਆਂਦੀ ਹੈ Punjab ਦੇ ਯੂਥ ਦੇ ਵਿੱਚ, ਚਾਹੇ ਖਾਸ ਕਰ ਕੁੜੀਆਂ ਹੋਣ ਚਾਹੇ ਮੁੰਡੇ ਹੋਣ। ਇਹ ਗੱਲ ਬਹੁਤ ਧਿਆਨ ਦੇਣ ਵਾਲੀ ਹੈ ਵੀ ਆਪਣੇ ਲੋਕ ਪੜ੍ਹਾਈ ਲਿਖਾਈ ਨੂੰ ਛੱਡ ਕੇ ਸਿਰਫ ਪੈਸੇ ਮਗਰ, ਮਟੀਰੀਅਲ ਚੀਜ਼ਾਂ ਮਗਰ ਉੱਧਰ ਪੈ ਗਏ ਨੇ ਅਤੇ ਬਹੁਤ ਮੰਦਭਾਗੀ ਗੱਲ ਹੈ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਕੋਈ ਸਿਆਣਾ ਜਾਂ ਜਿਹੜਾ ਪੜ੍ਹਿਆ ਲਿਖਿਆ ਬੰਦਾ ਨਹੀਂ ਮਿਲਣਾ ਹੈਗਾ, ਆਪਣੀ ਕਮਿਊਨਿਟੀ ਦੇ ਵਿੱਚ ਬਹੁਤ ਘੱਟ ਹੋਣਗੇ। ਤਾਂ ਇਹ ਜਿਹੜਾ ਆਪਣਾ ਸੁਸਾਇਟੀ ਦੀ ਜਿਹੜੀ ਕਲੈਕਟਿਵ ਕੌਂਸੀਅਸਨੈਸ ਹੈ, ਉਹ ਵੀ ਜਿਹੜੀ ਦਿਨ ਬ ਦਿਨ ਥੱਲੇ ਹੁੰਦੀ ਜਾ ਰਹੀ ਹੈ। ਇਹ ਜਿਹੜਾ ਚਿੰਤਾ ਦਾ ਵਿਸ਼ਾ ਹੈਗਾ, ਆਪਾਂ ਨੂੰ ਸਾਰੀ ਹੋਲ ਸੁਸਾਇਟੀ ਸੋਚਣਾ ਚਾਹੀਦਾ ਵੀ ਅਜਿਹੀਆਂ ਘਟਨਾਵਾਂ ਕਿਉਂ ਹੋ ਰਹੀਆਂ ਨੇ। ਤਾਂ ਰਜਨੀਸ਼ ਓਸ਼ੋ ਬਹੁਤ ਵੱਡਾ ਥਿੰਕਰ ਹੋਇਆ, ਉਹ ਕਹਿੰਦਾ ਵੀ ਸੁਸਾਇਟੀ ਦੇ ਵਿੱਚ ਕੋਈ ਵੀ ਘਟਨਾ ਵਾਪਰਦੀ ਹੈ, ਉਹਦੇ ਪਿੱਛੇ ਸਿਰਫ ਇੱਕ ਦੋ ਬੰਦਿਆਂ ਦਾ ਹੱਥ ਨਹੀਂ ਹੁੰਦਾ, ਉਹਦੇ ਪਿੱਛੇ ਜਿਹੜਾ ਸਾਰੀ ਸੁਸਾਇਟੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਿੰਮੇਵਾਰ ਹੁੰਦੀ ਹੈ। ਉਹਦੇ ਵਿੱਚ ਸਾਰੀ ਸੁਸਾਇਟੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਿੰਮੇਵਾਰ ਹੁੰਦੀ ਹੈ। ਤਾਂ ਇਹ ਬਹੁਤ ਚਿੰਤਾਜਨਕ ਗੱਲ ਹੈਗੀ ਹੈ, ਆਪਾਂ ਨੂੰ ਸਾਰੀ ਸੁਸਾਇਟੀ ਸੋਚਣਾ ਚਾਹੀਦਾ ਵੀ ਆਪਣੀ ਜਿਹੜੀ ਇਹ ਕਾਰਨ ਕਿਉਂ ਬਣੇ ਨੇ, ਇਹ ਇੱਥੋਂ ਤੱਕ ਕਾਰਨ ਕਿਉਂ ਬਣੇ ਨੇ। ਜਿਹੜਾ ਟਰੈਂਡ ਚੱਲਿਆ ਸੀ ਪਹਿਲਾਂ ਅੱਜ ਤੋਂ, ਹੁਣ ਤਾਂ ਕੈਨੇਡਾ ਸਰਕਾਰ ਨੇ ਸਪਾਊਸ ਵੀਜ਼ੇ 'ਤੇ ਕਾਫੀ ਵੱਡੀ ਰੋਕ ਲਗਾ ਦਿੱਤੀ ਹੈ। 90% ਵੀਜ਼ੇ ਸਪਾਊਸ ਵਾਲੇ ਉਹਨਾਂ ਨੇ ਖਤਮ ਹੀ ਕਰ ਦਿੱਤੇ ਨੇ। ਬਹੁਤ ਰੇਅਰ ਚਾਂਸ ਜਿਹੜੇ ਹੁੰਦੇ ਨੇ ਕੁਛ ਪਾਬੰਦੀਆਂ ਤੋਂ ਬਾਅਦ ਜਿਹੜੇ ਰਹਿ ਗਏ ਨੇ। ਤਾਂ ਸਭ ਤੋਂ ਵੱਧ ਭੇਡ ਚਾਲ ਜਿਹੜੀ ਸੀਗੀ ਵੀ ਕੁੜੀ ਨੇ ਆਇਲਸ ਕਰ ਲਈ, ਮੁੰਡੇ ਨੇ ਲਾ ਤੇ ਪੈਸੇ, ਸਿਰਫ ਕੈਨੇਡਾ ਆਉਣ ਲਈ, ਸਿਰਫ ਮਟੀਰੀਅਲ ਚੀਜ਼ਾਂ ਲਈ ਵਿਆਹ ਹੋਏ ਨੇ, ਵਿਆਹ ਦੀ ਨੀਂਹ ਹੀ ਬਹੁਤ ਕੱਚੀ ਹੈ, ਤਾਂ ਇੱਥੇ ਵੀ ਬਹੁਤ ਡਿਸਪਿਊਟ ਚੱਲ ਰਹੇ ਨੇ ਮੁੰਡੇ ਕੁੜੀਆਂ ਦੇ ਕੋਰਟਾਂ ਦੇ ਵਿੱਚ। ਕਿਤੇ ਮੁੰਡਾ ਪੇਸ਼ੀ ਭੁਗਤ ਰਿਹਾ, ਮੁੰਡੇ ਨੂੰ ਥਾਣੇ ਫੜਾ ਦਿੱਤਾ ਜਾਂਦਾ ਕੁੜੀ ਵੱਲੋਂ। ਇਹ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਡਿਸਪਿਊਟ ਹੋਰ ਵੀ ਵੱਧ ਸਕਦੇ ਨੇ, ਇਹ ਜਿਹੜਾ ਖਦਸ਼ਾ ਹੈਗਾ। ਅੱਜ ਦੇ ਟਾਈਮ 'ਚ ਬਹੁਤ ਡਿਸਪਿਊਟ ਚੱਲ ਰਹੇ ਨੇ, ਕਿਉਂਕਿ ਸਪਾਊਸ ਵੀਜ਼ੇ ਦਾ ਆਧਾਰ ਹੀ ਸਿਰਫ ਕੈਨੇਡਾ ਆਉਣਾ ਸੀਗਾ, ਜਿਹਦਾ ਮੇਨ ਮਕਸਦ ਹੀ ਕੈਨੇਡਾ ਪਹੁੰਚਣਾ ਸੀਗਾ, ਤਾਂ ਉਹ ਰਿਸ਼ਤਾ ਕਿਵੇਂ ਚੱਲ ਸਕਦਾ? ਤਾਂ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਆਪਾਂ ਨੂੰ ਐਜ਼ ਅ ਸੁਸਾਇਟੀ, ਬੱਚਿਆਂ ਦੇ ਪੇਰੈਂਟਸ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਕਿੱਦਾਂ ਦੇ ਜਵਾਕ ਪੈਦਾ ਕਰ ਰਹੇ ਹਾਂ, ਉਹਨਾਂ ਨੂੰ ਮਟੀਰੀਅਲ, ਉਹਨਾਂ ਦੀ ਥਿੰਕਿੰਗ ਨੂੰ ਮਟੀਰੀਅਲਿਸਟਿਕ ਬਣਾ ਰਹੇ ਹਾਂ। ਉਹ ਮਟੀਰੀਅਲ ਦੇ ਪਿੱਛੇ ਭੱਜ ਰਹੇ ਨੇ, ਪੈਸੇ ਪਿੱਛੇ ਭੱਜ ਰਹੇ ਨੇ। ਸੁਸਾਇਟੀ ਦੀਆਂ ਮੋਰਲ ਵੈਲਿਊਜ਼ ਖਤਮ ਹੋ ਚੁੱਕੀਆਂ ਨੇ। ਤਾਂ ਇਹਦੇ ਪਿੱਛੇ ਇੱਕ ਚੱਲ Rupinder Kaur ਵੀ ਜ਼ਰੂਰ ਦੋਸ਼ੀ ਹੈਗੀ ਹੈ, ਉਹਨੇ ਕਤਲ ਕੀਤਾ ਆਪਣੇ ਆਸ਼ਿਕ ਨਾਲ ਮਿਲ ਕੇ, ਉਹਨੂੰ ਜ਼ਰੂਰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਪਰ ਕੀ ਇਹਦੇ ਪਿੱਛੇ ਆਪਣਾ ਸਮਾਜ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈਗਾ? ਆਪਾਂ ਨੂੰ ਆਪਣੇ ਗਲੇ ਦੇ ਵਿੱਚ ਝਾਕਣਾ ਚਾਹੀਦਾ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਜਿਹੀਆਂ ਹੋਰ ਘਟਨਾਵਾਂ ਜਿਹੜੀਆਂ ਇਹ ਨਾ ਵਾਪਰਨ। ਆਪਾਂ ਉਮੀਦ ਕਰਦੇ ਹਾਂ ਵੀ GurwinderSingh ਦੇ ਪਰਿਵਾਰ ਨੂੰ ਜਲਦੀ ਤੋਂ ਜਲਦੀ ਜਿਹੜਾ ਇਨਸਾਫ ਮਿਲੂਗਾ। ਫਾਸਟ ਟਰੈਕ ਕੋਰਟ ਜਿਹੜਾ ਉਹਦੇ ਵਿੱਚ ਇਹ ਕੇਸ ਜਾਣਾ ਚਾਹੀਦਾ, ਜਲਦੀ ਤੋਂ ਜਲਦੀ ਉਹ ਕੁੜੀ ਨੂੰ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ, ਤਾਂ ਕਿ ਹੋਰ ਵੀ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਸਬਕ ਮਿਲ ਸਕੇ, ਜਿਹੜਾ ਇਹ ਕਦਮ ਨਾ ਚੁੱਕ ਸਕਣ। ਅਤੇ ਸਮਝਣਾ ਚਾਹੀਦਾ ਵੀ ਡੇਟਿੰਗ ਸਾਈਟ ਵਾਲੀਆਂ ਜਿਹੜੀਆਂ ਆਪਸ਼ਨ ਨੇ, ਜਿਹੜੇ 200-200, 500-500 ਬੰਦੇ ਤੁਹਾਨੂੰ ਲਾਈਕ ਕਰ ਰਹੇ ਨੇ, ਸਿਰਫ ਸਿਰਫ ਤੁਹਾਨੂੰ ਹੋਟਲ ਤੱਕ ਲਿਜਾ ਕੇ ਯੂਜ਼ ਕਰਨਾ ਚਾਹੁੰਦੇ ਨੇ, ਉਹ ਤੁਹਾਡੇ ਰੀਅਲ ਆਪਸ਼ਨ ਨਹੀਂ ਹੈਗੇ। ਰੀਥਿੰਕ ਕਰਨ ਦੀ ਲੋੜ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਸਾਡੀਆਂ ਪਿਛਲੀਆਂ ਵੀਡੀਓ ਵੀ ਇਸ ਟੌਪਿਕ 'ਤੇ ਨੇ, ਮੁੱਦੇ 'ਤੇ ਨੇ, ਐਨਾਲਿਸਿਸ ਕੀਤਾ ਸੀ ਨੇ, ਵਧੀਆ ਲੱਗੀਆਂ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਅਸੀਂ ਹੋਰ ਵੀ ਅਜਿਹੀਆਂ ਵੀਡੀਓਜ਼ ਲੋਕਾਂ ਨੂੰ ਅਵੇਅਰ ਕਰਨ ਲਈ ਬਣਾਉਂਦੇ ਰਹਾਂਗੇ। Garry Sohi Talks YouTube channel ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।